ਕੋਈ ਵੀ ਖੇਤ ਬਾਂਝਾ ਨਾ ਰਹੇ ਜਿੱਥੇ ਪਹਿਲਾਂ ਨਾਲੇ ਜਾਂ ਖਾਲੇ ਹੈਗੇ ਸੀ, ਔਰ ਸਾਰਾ ਪਾਣੀ ਆ ਜਿਹੜਾ ਸਾਡੇ ਪੰਜਾਬ ਦੇ ਹਿੱਸੇ ਦਾ, ਉਹਨੂੰ ਕੱਲੇ ਕੱਲੇ ਖੇਤ ਤੱਕ ਜਿਹੜੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੀ ਟੀਮ ਦੀ।
ਕਿੰਨੇ ਐਸਟੀਮੇਟ ਲਾਗਤ ਹੈ ਜੀ, ਕਿੰਨਾ ਫਾਇਦਾ ਮਿਲੇਗਾ ਜੀ?
ਅੱਜ ਅਸੀਂ ਤਲਵੰਡੀ ਭਾਈ ਦੇ ਨੇੜੇ ਜਿਹੜਾ ਇਹ ਟ੍ਰੀਟਮੈਂਟ ਪਲਾਂਟ ਲਾਇਆ ਗਿਆ, ਇਹਦੇ 'ਚ ਜਿਹੜੀ ਰੋਜ਼ ਦੀ ਕਪੈਸਿਟੀ ਆ 4 MLD ਦੀ ਹੈ ਔਰ ਇਹ 'ਤੇ 1 ਕਰੋੜ 40 ਲੱਖ, 1 ਕਰੋੜ 41 ਲੱਖ ਦੇ ਕਰੀਬ ਜਿਹੜੀ ਇਹ 'ਤੇ ਖਰਚਾ ਹੈ। ਔਰ ਇਹਦੇ ਨਾਲ ਸਾਡੇ ਨੇੜੇ ਤੇੜੇ ਦੇ ਜਿਹੜੇ ਕਿਸਾਨ ਨੇ, ਉਹਨਾਂ ਦੀਆਂ 43 ਮੋਟਰਾਂ ਲੱਗੀਆਂ ਹੋਈਆਂ ਸੀ ਔਰ ਜਿਹਦੇ ਨਾਲ 130 ਹੈਕਟੇਅਰ, ਨੇੜੇ ਤੇੜੇ ਪੌਣੇ ਕੁ 400 400 ਦੇ ਏਕੜ ਜਿਹੜਾ ਇਹਦੇ ਨਾਲ ਸਿੰਜਿਆ ਜਾਣਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸੋਚ ਹੈ ਕਿ ਡੂੰਘੇ ਜਾਂਦੇ ਪਾਣੀਆਂ ਨੂੰ ਅਸੀਂ ਰੋਕੀਏ, ਉਹ ਚਾਹੇ ਟ੍ਰੀਟਮੈਂਟ ਪਲਾਂਟ ਲਾ ਕੇ ਖੇਤਾਂ ਨੂੰ ਸਿੰਜਣ ਦੀ ਗੱਲ ਹੋਵੇ ਜਾਂ ਨਹਿਰੀ ਪਾਣੀ ਦੀ ਗੱਲ ਹੋਵੇ। ਨਹਿਰੀ ਪਾਣੀ ਜਿਹੜਾ ਲੱਗਣਾ, ਉਹ ਤੇ ਵੀ ਸਰਕਾਰ ਹੁਣ ਤੱਕ 15,000 ਕਿਲੋਮੀਟਰ ਦੇ ਕਰੀਬ ਜਿਹੜੇ ਨਾਲੇ ਨੇ ਉਹ ਬਣਾਏ ਜਾ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਜਿਵੇਂ ਆ ਕਣਕਾਂ ਵੱਢੀਆਂ ਜਾਂਦੀਆਂ ਨੇ, ਹੋਰ ਵੀ ਜਿੰਨਾ ਹੋਊਗਾ ਵੱਧ ਤੋਂ ਵੱਧ ਖੇਤਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਕਿ ਜਿੱਥੇ ਜਿੱਥੇ ਵੀ ਸੂਏ ਨਾਲੇ ਬਣੇ ਹੋਏ ਨੇ ਜਾਂ ਬਣਨ ਵਾਲੇ, ਸਾਰੇ ਬਣਾ ਕੇ ਕੋਈ ਵੀ ਖੇਤ ਬਾਂਝਾ ਨਾ ਰਹੇ ਜਿੱਥੇ ਪਹਿਲਾਂ ਨਾਲੇ ਜਾਂ ਖਾਲੇ ਹੈਗੇ ਸੀ, ਔਰ ਸਾਰਾ ਪਾਣੀ ਆ ਜਿਹੜਾ ਸਾਡੇ ਪੰਜਾਬ ਦੇ ਹਿੱਸੇ ਦਾ, ਉਹਨੂੰ ਕੱਲੇ ਕੱਲੇ ਖੇਤ ਤੱਕ ਜਿਹੜੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੀ ਟੀਮ ਦੀ।
ਕਿੰਨੇ ਐਸਟੀਮੇਟ ਲਾਗਤ ਹੈ ਜੀ, ਕਿੰਨਾ ਫਾਇਦਾ ਮਿਲੇਗਾ ਜੀ?
ਅੱਜ ਅਸੀਂ ਤਲਵੰਡੀ ਭਾਈ ਦੇ ਨੇੜੇ ਜਿਹੜਾ ਇਹ ਟ੍ਰੀਟਮੈਂਟ ਪਲਾਂਟ ਲਾਇਆ ਗਿਆ, ਇਹਦੇ 'ਚ ਜਿਹੜੀ ਰੋਜ਼ ਦੀ ਕਪੈਸਿਟੀ ਆ 4 MLD ਦੀ ਹੈ ਔਰ ਇਹ 'ਤੇ 1 ਕਰੋੜ 40 ਲੱਖ, 1 ਕਰੋੜ 41 ਲੱਖ ਦੇ ਕਰੀਬ ਜਿਹੜੀ ਇਹ 'ਤੇ ਖਰਚਾ ਹੈ। ਔਰ ਇਹਦੇ ਨਾਲ ਸਾਡੇ ਨੇੜੇ ਤੇੜੇ ਦੇ ਜਿਹੜੇ ਕਿਸਾਨ ਨੇ, ਉਹਨਾਂ ਦੀਆਂ 43 ਮੋਟਰਾਂ ਲੱਗੀਆਂ ਹੋਈਆਂ ਸੀ ਔਰ ਜਿਹਦੇ ਨਾਲ 130 ਹੈਕਟੇਅਰ, ਨੇੜੇ ਤੇੜੇ 375, 400 ਦੇ ਏਕੜ ਜਿਹੜਾ ਇਹਦੇ ਨਾਲ ਸਿੰਜਿਆ ਜਾਣਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸੋਚ ਹੈ ਕਿ ਡੂੰਘੇ ਜਾਂਦੇ ਪਾਣੀਆਂ ਨੂੰ ਅਸੀਂ ਰੋਕੀਏ, ਉਹ ਚਾਹੇ ਟ੍ਰੀਟਮੈਂਟ ਪਲਾਂਟ ਲਾ ਕੇ ਖੇਤਾਂ ਨੂੰ ਸਿੰਜਣ ਦੀ ਗੱਲ ਹੋਵੇ ਜਾਂ ਨਹਿਰੀ ਪਾਣੀ ਦੀ ਗੱਲ ਹੋਵੇ। ਨਹਿਰੀ ਪਾਣੀ ਜਿਹੜਾ ਲੱਗਣਾ, ਉਹ ਤੇ ਵੀ ਸਰਕਾਰ ਹੁਣ ਤੱਕ 15,000 ਕਿਲੋਮੀਟਰ ਦੇ ਕਰੀਬ ਜਿਹੜੇ ਨਾਲੇ ਨੇ ਉਹ ਬਣਾਏ ਜਾ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਜਿਵੇਂ ਆ ਕਣਕਾਂ ਵੱਢੀਆਂ ਜਾਂਦੀਆਂ ਨੇ, ਹੋਰ ਵੀ ਜਿੰਨਾ ਹੋਊਗਾ ਵੱਧ ਤੋਂ ਵੱਧ ਖੇਤਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਕਿ ਜਿੱਥੇ ਜਿੱਥੇ ਵੀ ਸੂਏ ਨਾਲੇ ਬਣੇ ਹੋਏ ਨੇ ਜਾਂ ਬਣਨ ਵਾਲੇ, ਸਾਰੇ ਬਣਾ ਕੇ ਕੋਈ ਵੀ ਖੇਤ ਵਾਂਝਾ ਨਾ ਰਹੇ ਜਿੱਥੇ ਪਹਿਲਾਂ ਨਾਲੇ ਜਾਂ ਖਾਲੇ ਹੈਗੇ ਸੀ, ਔਰ ਸਾਰਾ ਪਾਣੀ ਹੈ ਜਿਹੜਾ ਸਾਡੇ ਪੰਜਾਬ ਦੇ ਹਿੱਸੇ ਦਾ, ਉਹਨੂੰ ਕੱਲੇ ਕੱਲੇ ਖੇਤ ਤੱਕ ਜਿਹੜੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੀ ਟੀਮ ਦੀ।